ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪੰਜ ਸੌ ਬੂਟਾ ਅੱਜ ਆਪਾਂ ਲਾਤਾ ਵਾ। ਆਲੇ ਦੁਆਲੇ ਕਰੋ ਚੈੱਕ, ਇਹੋ ਜੰਗਲ ਆ ਜਿਹੜਾ ਤਿੰਨ ਤਰੀਕ ਨੂੰ ਸੜ ਗਿਆ ਸੀ। ਆ ਸਾਰਾ ਜੰਗਲ ਹਰਿਆ ਭਰਿਆ ਹੋ ਗਿਆ। ਵੇਖੋ, ਇਹ ਆਪਾਂ ਬੂਟੇ ਪੰਜ ਪੰਜ ਫੁੱਟ ਦੇ ਲਿਆਂਦੇ ਸੀਗੇ ਤੇ ਆ ਵੇਖੋ ਕਿੱਡੇ ਕਿੱਡੇ ਹੋ ਗਏ ਆ। ਧਰੇਕਾਂ ਆ, ਸੁਖਚੈਨ, ਟਾਹਲੀਆਂ, ਇਹ ਸਾਰੇ ਬੂਟੇ ਜਿਹੜੇ ਕਿੱਡੇ ਕਿੱਡੇ ਵੱਡੇ ਹੋ ਗਏ ਆ। ਆ ਬੂਟੇ ਆਪਾਂ ਜਿਹੜੇ ਪਏ ਆ ਕੁਛ ਲਾਉਣ ਵਾਲੇ, ਪੰਜ ਸੌ ਲਾਤਾ ਵਾ, ਸਾਢੇ ਸੱਤ ਹਜ਼ਾਰ ਬੂਟਾ ਆਪਣਾ ਹੋ ਗਿਆ ਵਾ। ਸੋ ਇੱਧਰ ਜਿਹੜੇ ਛੋਟੇ ਬੂਟੇ ਤੁਸੀਂ ਵੇਖ ਰਹੇ ਹੋ ਲਾਏ ਆਪਾਂ, ਜਿਹੜੇ ਹੁਣ ਤੁਰ ਰਹੇ ਆ, ਇਹ ਵੀ ਦੋ ਦੋ ਫੁੱਟ, ਤਿੰਨ ਤਿੰਨ ਫੁੱਟ ਦੇ ਹੋ ਗਏ ਆ। ਸੋ ਇਹ ਸਾਰੇ ਬੂਟੇ ਵੱਡੇ ਹੋ ਗਏ ਆ। ਹੋਰ ਬਰਸਾਤਾਂ ਜਦੋਂ ਪੈਣੀਆਂ ਤੇ ਇਹਨਾਂ ਸਾਰਿਆਂ ਨੇ ਰੁੱਖ ਬਣ ਜਾਣਾ। ਇੱਕ ਰੁੱਖ ਸੌ ਸੁੱਖ। ਭਰਾਓ, ਵੱਧ ਤੋਂ ਵੱਧ ਆਪਣੀ ਜ਼ਿੰਦਗੀ ਵਿੱਚ ਬੂਟੇ ਲਵਾਇਆ ਕਰੋ, ਲਾਇਆ ਕਰੋ। ਇਹਦੇ ਆਲੇ ਦੁਆਲੇ ਜਿਹੜਾ ਆਪਾਂ ਸਾਢੇ ਸੱਤ ਹਜ਼ਾਰ ਬੂਟਾ ਲਾਤਾ, ਪੱਚੀ ਸੌ ਬੂਟਾ ਹੋਰ ਲਾਉਣਾ ਤੇ ਦਸ ਹਜ਼ਾਰ ਆਪਣਾ ਪੂਰਾ ਹੋ ਜਾਣਾ। ਸੋ ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਾਰ ਸੌ ਸਾਲਾ ਪ੍ਰਕਾਸ਼ ਪੁਰਬ ਤੇ ਇਸ ਜੰਗਲ ਨੂੰ ਲਗਾਇਆ ਗਿਆ ਸੀ ਚਾਰ ਹਜ਼ਾਰ ਰੁੱਖ। ਉਹ ਕਿਸੇ ਸ਼ਰਾਰਤੀ ਬੰਦੇ ਨੇ ਸਾੜਤਾ ਤੇ ਦਸ ਹਜ਼ਾਰ ਬੂਟਾ ਆਪਾਂ ਜਿਹੜਾ ਇੱਥੇ ਲਾਉਣ ਦਾ ਪ੍ਰਣ ਕੀਤਾ ਸੀ, ਸਾਢੇ ਸੱਤ ਹਜ਼ਾਰ ਲੱਗ ਗਿਆ। ਸੋ ਆਹ ਸਾਰਾ ਜੰਗਲ ਤੁਸੀਂ ਵੇਖ ਲਓ, ਹਰਿਆ ਭਰਿਆ ਹੋ ਗਿਆ। ਇਹ ਗੁਰੂ ਦੀ ਕਿਰਪਾ ਹੋਈ ਆ। ਚੰਗਾ ਸੋਚੋਗੇ, ਚੰਗੀ ਨੀਅਤ ਰੱਖੋਗੇ ਤੇ ਚੰਗਾ ਕੰਮ ਕਰ ਸਕਦੇ ਹੋ।